ਰਾਤ ਦੇ ਰਾਤ ਦੇ ਪੌਣੇ ਗਿਆਰਾਂ ਹੋ ਰਹੇ ਨੇ। ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੀ ਅੱਗ ਲੱਗੀ ਹੋਈ ਆ ਆਪਣੇ ਕਾਹਨਗੜ੍ਹ ਇਸੇ ਸ਼ਮਸ਼ਾਨ ਘਾਟ ਦੇ ਨੇੜੇ ਜਿਹੜਾ ਗਰਾਊਂਡ ਖਾਲੀ ਪਿਆ, ਉੱਥੇ ਅੱਗ ਲੱਗੀ ਹੋਈ ਆ। ਗੁਰਪ੍ਰੀਤ ਮੈਂਬਰ ਖੁਦ ਵਿਚਾਰਾ ਸੇਵਾ ਕਰਦਾ ਨਜ਼ਰ ਆ ਰਿਹਾ। ਦੇਖੋ ਸਾਰੇ ਇੱਥੇ ਜਗਜੀਤ ਜੁਗਨੂ ਜੀ ਵੀ ਖੜੇ ਨੇ, ਤਰਨਜੀਤ ਪ੍ਰਧਾਨ ਤਰਨਜੀਤ ਪ੍ਰਧਾਨ ਸਾਹਿਬ
ਹੋਰ ਪਿੱਛੇ ਗੁਰਪ੍ਰੀਤ।
ਤੇ ਬਾਈ ਸਮਾਣੇ ਤੋਂ ਜਿਹੜੇ ਦੂਜੀ ਵਾਰ ਗੱਡੀ ਲੈ ਕੇ ਪਹੁੰਚੇ ਨੇ ਇੱਥੇ। ਤੇ ਇਹ ਅੱਗ ਤੇ ਕੰਟਰੋਲ ਬਹੁਤ ਜ਼ਿਆਦਾ ਔਖਾ ਪੈ ਰਿਹਾ, ਜਿੱਥੇ ਮੈਂਬਰ ਆਪਣੇ ਹਰਵੰਸ ਸਿੰਘ ਵੀ ਇੱਥੇ ਨਜ਼ਰ ਆ ਰਹੇ ਨੇ।
ਚੱਲ ਬਈ ਓਏ, ਅੱਗੇ ਗੱਡੀ ਵੀਰੇ, ਅੱਗੇ ਕਰ ਲੈ।
ਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਇਹ ਅੱਗ ਆ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਲੱਗੀ ਹੋਈ ਸੀ। ਜੇ ਕਿਤੇ ਇਹ ਅੱਗ ਤੇ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋ ਸਕਦਾ। ਇਸ ਕਰਕੇ ਵੀ ਕੰਧ ਇਹ ਨਾ ਟੱਪੇ ਅੱਗ, ਤਾਂ ਕਰਕੇ ਇਹਨੂੰ ਬੁਝਾਉਣ ਦਾ ਯਤਨ ਦੇਖੋ ਤੁਸੀਂ ਦੂਰ ਤੱਕ ਕੀਤਾ ਜਾ ਰਿਹਾ। ਅੱਗ ਬਹੁਤ ਜ਼ਿਆਦਾ ਭਿਆਨਕ ਆ, ਕਿਉਂਕਿ ਦਰਖਤ ਮੱਚਣ ਦਾ ਵੀ ਡਰ ਆ ਤੇ ਨਾਲ ਗਹਾਰੇ ਨੇ ਵੀ ਕੋਈ ਨੁਕਸਾਨ ਨਾ ਹੋਵੇ। ਇਸ ਕਰਕੇ ਧੰਨਵਾਦ ਆ ਜਿਹੜੇ ਆਪਣੇ ਮੈਂਬਰ ਵਿਚਾਰੇ ਇੱਥੇ ਪਹੁੰਚ ਕੇ ਚਲੋ ਨਾਲ ਨਾਲ ਹੈਲਪ ਵੀ ਕਰਾ ਰਹੇ ਨੇ। ਗੁਰਦੁਆਰੇ ਵਾਲੇ ਬਾਬਾ ਜੀ ਦਾ ਵੀ ਬਹੁਤ ਧੰਨਵਾਦ, ਉਹਨਾਂ ਨੇ ਵੀ ਅਨਾਉਂਸਮੈਂਟ ਕੀਤੀ ਆ। ਬਹੁਤ ਬੰਦੇ ਹੋਰ ਵੀ ਆਏ ਜਿਹੜੇ ਪਹਿਲਾਂ ਇੱਥੇ ਮੁੰਡੇ ਆਪਣੇ ਖੜੇ ਸੀ ਸਾਰੇ, ਰਵੀ ਉਰੀ, ਰਵੀ ਡੀਜੇ ਉਰੀ, ਹੋਰ ਸਾਰੇ ਮੁੰਡੇ ਇੱਥੇ ਖੜੇ ਸੀ ਤੇ ਉਹਨਾਂ ਨੇ ਵੀ ਬਹੁਤ ਯਤਨ ਕੀਤਾ ਇੱਥੇ ਅੱਗ ਬੁਝਾਉਣ ਦਾ ਜਿਹੜੇ ਮੁੰਡੇ ਖੜੇ ਸੀ। ਸਵਾ ਲੱਖ ਅੱਗੇ ਲੈ ਜਾ ਲਾਈਟ, ਸਵਾ ਲੱਖ ਅੱਗੇ ਨੂੰ ਲੈ ਜਾ।
ਇਸ ਦੀ ਅੱਗ ਤਾਂ ਉਤਰੀ ਪਈ ਆ ਉਹਦੇ ਵਿੱਚ ਬੜੀ ਹੈ ਨਾ।
ਫਿਰ ਉਹ ਆ ਨਾ, ਇਹ ਗੱਠਾਂ 'ਚ ਤਾਂ ਅੱਗ ਰਹੂਗੀ।
ਗੱਠਾਂ ਜੋ ਗੱਠਾਂ ਨੇ, ਗੱਠਾਂ ਜ਼ਰੂਰ।
ਸਵਾ ਲੱਖ ਅੱਗੇ ਨੂੰ ਲੈ ਜਾ ਪੁੱਤ, ਅੱਗੇ ਨੂੰ ਬੁਝਾ ਦੇਣਗੇ।
ਉਹ ਉਸ ਤੇ ਆਗਾ ਮਾੜੀ ਜੀ ਹਵਾ ਲੱਗ ਗਈ ਤੇ ਹਵਾ ਕਿਤੇ ਤੇਜ਼।
ਜੇ ਹਾਂ ਹਵਾ ਤੇਜ਼ ਹੁੰਦੀ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ, ਤਾਂ ਬਚਤ ਰਹੇਗੀ। ਲਓ ਜੀ,
ਸਾਡੇ ਪਿੰਡ ਦੇ ਨੇੜੇ ਤੇੜੇ ਇੰਨੀਆਂ ਫੈਕਟਰੀਆਂ ਨੇ, ਪਾਣੀ ਦਾ ਕੋਈ ਸਿਸਟਮ ਨਹੀਂ ਹੈਗਾ। ਅੱਗੇ ਪਾ। ਚਲੋ ਯਾਰ, ਬਾਹਰ ਦੇ ਉੱਤੇ ਖੜ ਕੇ ਇਕੱਠਾ ਕਰਾਉਣ ਗੁਰੂ ਵੀ ਖੜ ਜੇ ਯਾਰ।
ਚਲੋ ਜੀ, ਚਲੋ, ਬਹੁਤ ਧੰਨਵਾਦ ਭਾਈ।
ਆ ਬਈ ਸਾਡੀ ਤਾਂ ਡਿਊਟੀ ਹੈ, ਤੁਹਾਡੇ ਨਾਲ ਖੜੇ ਆਂ ਜੀ।
ਹਾਂ ਨਹੀਂ ਬਾਈ ਜੀ, ਬਾਈ ਜੀ ਸਮਾ ਸਮਾਣੇ ਤੋਂ ਤੁਸੀਂ, ਸਮਾਣੇ ਤੋਂ ਵੀਰੇ ਕੀ ਨਾਮ ਆ ਆਪਣਾ?
ਇਹ ਲਖਵੀਰ ਸਿੰਘ ਜੀ ਨੇ ਜੀ, ਡਰਾਈਵਰ ਦਲੇਰ ਚੰਦ, ਰਾਜਵਿੰਦਰ ਸਿੰਘ ਫਾਇਰਮੈਨ।
ਤੁਸੀਂ ਕੀ ਨਾਮ ਆ ਆਪਣਾ?
ਰਾਜਵਿੰਦਰ ਜੀ।
ਅੱਛਾ, ਤੇ ਬਾਈ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਦੂਜੀ ਹਾਂ ਦੂਜੀ ਗੱਡੀ ਲੈ ਕੇ ਤੁਸੀਂ ਪਹੁੰਚੇ ਹੋ।
ਨਹੀਂ, ਸਾਡੀ ਡਿਊਟੀ ਹੈ ਜੀ ਜਨਾਬ, ਸਾਡੀ ਡਿਊਟੀ ਹੈ ਜੀ।
ਬਹੁਤ ਜ਼ਿਆਦਾ ਭਿਆਨਕ ਅੱਗ ਸੀ ਜਿਹੜੀ ਤੁਸੀਂ ਬੁਝਾਉਣ ਦਾ ਪੂਰਾ ਯਤਨ ਕੀਤਾ, ਜਦ ਕਿ ਇਹ ਕੰਟਰੋਲ ਤੋਂ ਬਾਹਰ ਸੀ ਕੰਮ।
ਹਾਂਜੀ ਹਾਂਜੀ ਹਾਂ, ਚਲੋ ਚਲੋ ਕਰੋ, ਆ ਗਿਆ ਆ ਗਿਆ। ਤੁਸੀਂ ਦੇਖੀਆਂ ਰਾਤ ਦੀਆਂ ਤਸਵੀਰਾਂ, ਸਾਢੇ ਗਿਆਰਾਂ ਵੱਜ ਚੁੱਕੇ ਨੇ ਰਾਤ ਦੇ। ਦੋ ਗੱਡੀਆਂ ਪਾਣੀ ਦੀਆਂ ਮੰਗਾ ਕੇ ਫੇਰ ਅੱਗ 'ਤੇ ਕਾਬੂ ਪਾਇਆ ਗਿਆ। ਮੌਜੂਦਾ ਮੈਂਬਰ ਵੀ ਇੱਥੇ ਹਾਜ਼ਰ ਰਹੇ, ਗੁਰਪ੍ਰੀਤ ਸਿੰਘ, ਹਰਬੰਸ ਸਿੰਘ, ਜਗਜੀਤ ਜੁਗਨੂ, ਗੁਰਬਾਜ ਸਿੰਘ ਅਤੇ ਪ੍ਰਧਾਨ ਤਰਨਜੀਤ ਸਿੰਘ। ਕਹਿਣ ਦਾ ਭਾਵ ਇੱਥੇ ਆ ਵੀ ਅੱਗ ਇੰਨੀ ਜ਼ਿਆਦਾ ਭਿਆਨਕ ਸੀ, ਖੁਦ ਮੈਂਬਰਾਂ ਨੇ ਨਾਲ ਲਾ ਕੇ, ਹੋਰ ਵੀ ਪਤਵੰਤੇ ਸੱਜਣਾਂ ਨਾਲ ਲਾ ਕੇ ਅੱਗ 'ਤੇ ਕਾਬੂ ਪਵਾਇਆ, ਜਿੱਥੇ ਨੌਜਵਾਨ ਰਵੀ ਉਰੀ, ਕਾਟੀ ਉਰੀ ਇੱਥੇ ਨਜ਼ਰ ਆਏ ਅੱਗ ਬੁਝਾਉਂਦੇ ਹੋਏ, ਨੀਲਾ ਭਾਜੀ ਇੱਥੇ, ਭੰਗੀਦਾਸ ਉਰੀ, ਸਾਰੇ ਇੱਥੇ ਅੱਗ ਬੁਝਾਉਣ ਦੇ ਵਿੱਚ ਯਤਨ ਕਰਦੇ। ਹੋਰ ਜਿੰਨੇ ਵੀ ਨੌਜਵਾਨ ਇੱਥੇ ਖੜ੍ਹੇ ਤੇ ਇੱਧਰੇ ਵਿਹੜੇ ਦੇ, ਸਭ ਦਾ ਹੀ ਧੰਨਵਾਦ। ਉਹਨਾਂ ਨੇ ਵੀ ਪਹਿਲਾਂ ਅੱਗ ਬੁਝਾਉਣ 'ਤੇ ਬਹੁਤ ਵੱਡਾ ਇੱਕ ਯੋਗਦਾਨ ਪਾ ਕੇ ਰੱਖਿਆ। ਨਹੀਂ ਇਹ ਅੱਗ ਸ਼ਮਸ਼ਾਨ ਘਾਟ ਦੀ ਕੰਧ ਟੱਪ ਜਾਂਦੀ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ। ਤੁਸੀਂ ਦੇਖੀਆਂ ਮੌਕੇ ਦੀਆਂ ਤਸਵੀਰਾਂ, ਜਿੱਥੇ ਖੁਦ ਮੈਂਬਰ ਜੱਦੋ-ਜਹਿਦ ਕਰਦੇ ਨਜ਼ਰ ਆ ਰਹੇ ਨੇ ਅੱਗ ਬੁਝਾਉਣ ਵਿੱਚ, ਅਤੇ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਇਹ ਜਿਹੜੀ ਅੱਗ ਲੱਗੀ ਸੀ ਉਸ 'ਤੇ ਹੌਲੀ ਹੌਲੀ ਕਾਬੂ ਪਾਇਆ ਗਿਆ। ਕਹਿਣ ਦਾ ਭਾਵ ਇੱਥੇ ਆ ਵੀ ਅੱਗ ਬੁਝਾਉਣ ਵਿੱਚ ਇੱਥੇ ਦਿੱਕਤ ਤਾਂ ਕਰਕੇ ਕਿਉਂਕਿ ਇੱਥੇ ਜਗ੍ਹਾ ਸਾਫ਼ ਸੁਥਰੀ ਨਹੀਂ ਹੈਗੀ ਸੀ, ਨਾ ਕੋਈ ਲਾਈਟ ਦਾ ਪ੍ਰਬੰਧ ਸੀ। ਖੁਦ ਤਰਨਜੀਤ ਪ੍ਰਧਾਨ ਇੱਥੇ ਆਪ ਮੋਬਾਇਲ ਦੀ ਟਾਰਚ ਲੈ ਕੇ ਫਿਰ ਰਹੇ ਨੇ ਅੱਗੇ। ਸੋ ਬੇਨਤੀ ਆ ਵੀ ਜ਼ਰੂਰ ਯਤਨ ਕਰਿਆ ਕਰੋ, ਕਿਤੇ ਵੀ ਇਸ ਤਰ੍ਹਾਂ ਦੀ ਕੋਈ ਅਣਹੋਣੀ ਘਟਨਾ ਵਾਪਰਦੀ ਆ, ਇਕਜੁੱਟ ਹੋ ਕੇ ਉਹ ਜਗ੍ਹਾ 'ਤੇ ਪਹੁੰਚੋ ਅਤੇ ਮਦਦ ਕਰੋ। ਅੱਜ ਤੱਕ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਕਿਸੇ ਵੀ ਤਰ੍ਹਾਂ ਦੀ ਖਬਰ ਹੋਵੇ, ਸਾਡੇ ਦਿੱਤੇ ਹੋਏ ਸਕਰੀਨ ਵਾਲੇ ਨੰਬਰ 'ਤੇ ਜ਼ਰੂਰ ਭੇਜੋ, ਅਸੀਂ ਤੁਹਾਡੀ ਖਬਰ ਜ਼ਰੂਰ ਚਲਾਵਾਂਗੇ। ਸਾਨੂੰ ਦਿਓ ਆਗਿਆ, ਧੰਨਵਾਦ ਜੀ, ਸਤਿ ਸ੍ਰੀ ਅਕਾਲ। ਜੁੜੇ ਰਹੋ ਜ਼ਰੂਰ ਟੀਵੀ ਨਿਊਜ਼ ਦੇ ਨਾਲ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ। ਜ਼ਰੂਰ ਟੀਵੀ ਨਿਊਜ਼ ਨੂੰ ਤੁਸੀਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ, ਸ਼ੇਅਰ ਕਰਿਓ। ਕਿਸੇ ਵੀ ਤਰ੍ਹਾਂ ਦੀ ਖਬਰ ਹੋਵੇ, ਜਿਹੜਾ ਸਕਰੀਨ ਤੇ ਨੰਬਰ ਆ ਰਿਹਾ ਉਸ ਤੇ ਸਾਨੂੰ ਜ਼ਰੂਰ ਤੁਸੀਂ ਵੀਡੀਓ ਭੇਜ ਸਕਦੇ ਹੋ। ਐਮਰਜੈਂਸੀ ਹੋਵੇ ਕਿਤੇ ਵੀ ਸਾਨੂੰ ਤੁਸੀਂ ਬੁਲਾ ਸਕਦੇ ਹੋ। ਧੰਨਵਾਦ ਜੀ।